ਜਿਹੜੇ ਨਸ਼ੇ ਵੇਚ ਕੇ ਇਹਨਾਂ ਨੇ ਇਹ ਜਿਹੜੇ ਮਹਿਲ ਖੜੇ ਕਰੇ ਹੋਏ ਨੇ। ਤਾਂ ਤੁਹਾਨੂੰ ਇੱਧਰ ਵੀ ਦਿਖਾਉਨੇ ਆ, ਇਹ ਨਹੀਂ ਬਾਈ ਜੀ, ਆਹ ਸਾਈਡ ਵੀ ਆ, ਆਹ ਦੇਖ ਲਓ। ਇਹਦੇ ਪਰਲੇ ਪਾਸੇ ਸਰਪੰਚ, ਪਰਲੇ ਪਾਸੇ ਵੀ ਆ, ਤਾਂ ਪਰਲੇ ਪਾਸੇ ਵੀ ਬਾਈ ਉਧਰ ਨੂੰ ਜਾ ਕੇ ਤਾਂ ਬਹੁਤ ਵੱਡੀ ਕਾਰਵਾਈ ਬਹੁਤ। ਹਾਂਜੀ,
ਅੱਠ ਪਲਾਟ ਵੀ ਨੇ ਇਹਦੇ, ਉਹ ਵੀ ਕਬਜ਼ੇ 'ਚ ਲੈਣੇ ਆ।
ਅੱਠ ਪਲਾਟ ਵੀ ਨੇ?
ਹਾਂਜੀ ਹਾਂ।
ਤੇ ਆਹ ਦੇਖ ਲਓ ਜੀ, ਆਹ ਪਲਾਟ ਵੀ ਪਏ ਨੇ। ਆਹ ਦੇਖ ਲਓ ਕਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ ਬਾਈ ਜੀ। ਇਹ ਨਸ਼ੇ ਵੇਚ ਕੇ ਇਹਨਾਂ ਨੇ ਆਹ ਕੰਮ ਕਰਿਆ ਹੋਇਆ। ਇਹ ਸਰਪੰਚ ਹੁਣ ਕਿ- ਕਿਵੇਂ ਕਾਰਵਾਈ ਇਹਨਾਂ ਤੇ ਵੀ ਇਹ ਕਬਜ਼ੇ 'ਚ ਤੁਹਾਡੇ ਕਿਵੇਂ ਆ ਬਾਈ ਜੀ?
ਪੰਚਾਇਤ ਦੀ ਨਹੀਂ, ਪੰਚਾਇਤ ਦੇ ਕਬਜ਼ੇ 'ਚ ਰਹਿਣਗੇ ਜੀ।
ਠੀਕ। ਇਸ ਟਾਈਮ ਖੜਾ ਜੀ ਪਿੰਡ ਸਲਾਣੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜਿੱਥੇ ਸਰਕਾਰ ਨੇ ਪ੍ਰਸ਼ਾਸਨ ਤੇ ਪਿੰਡ ਦੀ ਪੰਚਾਇਤ ਨਾਲ ਮਿਲ ਕੇ ਬਹੁਤ ਵੱਡੀ ਕਾਰਵਾਈ ਪਾਈ ਆ। ਜਿਹੜੇ ਆ ਨਸ਼ੇ ਵੇਚ ਕੇ ਬਾਈ ਜੀ ਮਹਿਲ ਖੜੇ ਕਰੇ ਸੀ, ਤਾਂ ਅੱਜ ਇਹਨਾਂ ਤੇ ਪੀਲੇ ਪੰਜਾ ਚੱਲਿਆ। ਤਾਂ ਇਹ ਪੰਜਾਬ ਲਈ ਬਹੁਤ ਵੱਡਾ ਮਸਲਾ ਸੀ। ਤਾਂ ਅੱਜ ਮੇਰੇ ਨਾਲ ਨਗਰ ਖੜਾ ਤੇ ਪਿੰਡ ਦੀ ਪੰਚਾਇਤ ਤੇ ਸਰਪੰਚ ਸਾਹਿਬ ਖੜੇ ਨੇ ਤੇ ਪੰਚ ਵੀ ਮੌਜੂਦ ਨੇ। ਤੇ ਆਜੋ ਤੁਹਾਡੀ ਗੱਲਬਾਤ ਵੀ ਬਾਈ ਵੀ ਕਰਵਾਵਾਂਗੇ ਇਹਨਾਂ ਨਾਲ। ਤੇ ਦੱਸਿਆ ਜਾਂਦਾ ਜਿਨ੍ਹਾਂ ਦਾ ਬਾਈ ਜੀ ਇਹ ਮਹਿਲ ਕੋਠੀ ਇਹ ਢਾਈ ਹੈ, ਇਹਨਾਂ ਦੇ ਅੱਠ ਪਲਾਟ ਵੀ ਨੇ ਤੇ ਸਾਹਮਣੇ ਵੀ ਪਲਾਟ ਨੇ ਬਾਈ ਇਹਨਾਂ ਦੇ, ਤੇ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਹੋਏ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਬਾਈ ਜੀ, ਤੁਹਾਡੀ ਗੱਲਬਾਤ ਕਰਵਾਉਂਦੇ ਆ ਪਿੰਡ ਦੇ ਇੱਥੇ ਮੌਜੂਦਾ ਸਰਪੰਚ ਨੇ ਜਿਹੜੇ। ਤੇ ਦੱਸੋ ਜੀ।
ਦੋ ਹਜ਼ਾਰ ਬਾਰਾਂ ਤੋਂ ਇਹ ਆਪਣੇ ਪਿੰਡ 'ਚ ਆ ਕੇ ਰਹਿਣ ਲੱਗੇ ਸੀ ਬੰਦੇ।
ਠੀਕ ਹੈ।
ਪਹਿਲਾਂ ਵੀ ਇੱਕ ਦੂਏ ਪਿੰਡ 'ਚੋਂ ਕੱਢੇ ਹੋਏ ਨੇ ਇਹ, ਉੱਥੇ ਵੀ ਇਹਨਾਂ ਨੇ ਨਸ਼ੇ ਪੱਤੀ ਕਰਕੇ ਇਹਨਾਂ ਨੂੰ ਉੱਥੋਂ ਕੱਢਿਆ ਗਿਆ ਸੀ।
ਤਾਂ ਸਰਪੰਚ, ਐਡਾ ਨਸ਼ੇ ਦਾ ਕਾਰੋਬਾਰ ਕਰਕੇ ਜਿਹੜੀਆਂ ਕੋਠੀਆਂ ਇਹ ਪਾਈ ਫਿਰਦੇ ਨੇ, ਇਹ ਪਹਿਲਾਂ ਇਹਦੇ ਵੱਲ ਕਿਸੇ ਨੇ ਧਿਆਨ ਨਹੀਂ ਦਿੱਤਾ ਬਾਈ?
ਬਸ ਜੀ, ਤੁਹਾਨੂੰ ਪਤਾ ਹੀ ਆ, ਨਾਲ ਮਿਲੇ ਹੁੰਦੇ ਨੇ ਜਿਹੜੇ ਸਾਰੇ ਹੀ ਬੰਦੇ, ਉਹਨਾਂ ਨੇ ਪਾਰਟੀਆਂ ਨੇ। ਪਹਿਲਾਂ ਇੱਕ ਆਪਣੇ ਸਾਡੇ ਅਕਾਲੀ ਦਲ ਦਾ ਸੀ।
ਠੀਕ ਹੈ।
ਤੇ ਉਹੀ ਇਥੋਂ ਬਸ ਚਮਚਾ ਖਾ ਜਾਂਦੇ ਸੀ, ਆਪਣਾ ਕਰ ਜਾਂਦੇ ਸੀ ਕੰਮ। ਉਹਨੂੰ ਆਹ ਇੱਥੇ ਪਲਾਟ ਦਿੱਤੇ, ਘੱਟੋ ਘੱਟ ਗਿਆਰਾਂ ਪਲਾਟ ਹੋਰ ਨੇ ਜੀ ਇਹਦੇ ਕੋਲੇ ਇੱਥੇ ਹੀ ਲਵੇ ਲਾਉਣੀ ਸਾਰੇ।
ਤਾਂ ਦੇਖਣ ਦੇ ਵਿੱਚ ਸਰਪੰਚ ਆਉਂਦਾ ਇਹ ਕਲੋਨੀ ਬਹੁਤ ਬੜੀ ਆ।
ਹਾਂਜੀ।
ਇਹਦੇ ਵਿੱਚ ਪ੍ਰਵਾਸੀ ਵੀ ਰਹਿ ਰਹੇ ਨੇ ਤੇ ਆਪਣੇ ਪੰਜਾਬੀ ਭਾਈਚਾਰਾ ਵੀ ਆ।
ਹਾਂਜੀ।
ਇਹ ਪੰਚਾਇਤ ਵੱਲੋਂ ਦਿੱਤੇ ਹਨ ਕੁਝ ਪਾ ਕੇ ਜਿਹੜੇ ਮਕਾਨ ਬਣੇ ਹੋਏ ਨੇ ਬਾਈ ਇਹਨਾਂ
ਨਾ ਨਾ ਜੀ, ਇਹ ਪੰਚਾਇਤ ਨੇ ਜੀ ਰੂੜੀਆਂ ਵਾਸਤੇ ਪਲਾਟ ਕੱਟੇ ਸੀ।
ਠੀਕ ਹੈ।
ਪਿੰਡ ਦਿਆਂ ਵਾਸਤੇ।
ਠੀਕ ਹੈ ਜੀ।
ਤੇ ਉਦਾਂ ਹੀ ਚਲੋ ਲੋਕਾਂ ਨੇ ਅ, ਆਪਣੇ ਗਾਹਾਂ ਥੋੜੇ ਬਹੁਤੇ ਉਹ ਕਰਕੇ ਵਿੱਚੇ ਘਪਲੇਬਾਜੀ ਬਹੁਤ ਬੜੀ ਇੱਥੇ ਜੀ। ਘੱਟੋ ਘੱਟ ਸੌ ਡੇਢ ਸੌ ਪਲਾਟ ਇਦਾਂ ਹੀ ਜਿਹੜਾ ਦੱਬਿਆ ਹੋਇਆ ਸੀ ਇੱਕ ਦੂਏ ਨੇ ਉਹ। ਤੇ ਮੂਹਰੇ ਜਿਹੜੇ ਬੰਦੇ ਸੀ ਥੋੜੇ ਜਿਹੇ ਮੇਨ ਕੇ, ਕਿਸੇ ਕੋਲ ਦਸ ਪਲਾਟ, ਕਿਸੇ ਕੋਲ ਸਤਾਰਾਂ ਪਲਾਟ, ਕਿਸੇ ਕੋਲ ਚੌਦਾਂ ਪਲਾਟ, ਇਦਾਂ ਹੀ ਥੋੜੇ ਬਹੁਤੇ ਬੰਦੇ ਸੀ, ਉਹਨਾਂ ਨੇ ਹੀ ਸਾਰਾ ਕੁਛ ਇਹ ਗੇਮ ਘੁਮਾਈ ਸੀ।
ਤੇ ਜਾਣੀ ਕਿ ਅੱਜ ਤੁਸੀਂ ਬਹੁਤ ਵੱਡੀ ਕਾਰਵਾਈ ਕਰਵਾਈ ਹੈ ਨਸ਼ੇ ਦੇ ਖਿਲਾਫ।
ਹਾਂਜੀ ਹਾਂਜੀ।
ਤੇ ਜਿਹੜੇ ਦੱਬੇ ਜਿਹੜੇ ਦੱਬੇ ਹੋਏ ਪਲਾਟ ਨੇ ਜੀ ਇੱਥੇ ਦੇ, ਤੁਸੀਂ ਉਹ ਮੈਂ ਦੇਖਿਆ ਉਹ ਵੀ ਤੁਸੀਂ ਕਢਵਾ ਰਹੇ ਹੋ।
ਹਾਂਜੀ ਹਾਂ, ਉਹ ਵੀ ਛਡਵਾਵਾਂਗੇ ਸਾਰੇ।
ਤੇ ਉਹ ਕਿੰਨੇ ਕੁ ਪਲਾਟ ਨੇ ਬਾਈ?
ਹੁਣ ਦੇਖ ਲਓ ਜੀ, ਤੁਹਾਡੇ ਸਾਹਮਣੇ ਨਿਕਲਿਆ ਇਹ ਪੈਂਤੀ ਤੇ ਤੀਹ ਪੈਂਤੀ ਪਲਾਟ ਆਪਾਂ ਨੇ ਹੁਣ ਛਡਾ ਲਏ ਨੇ ਇਸ ਟਾਈਮ, ਹੋਰ ਵੀ ਅੱਗੇ ਛਡਾਵਾਂਗੇ। ਇੱਕ ਮੇਰੀ ਉਹ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਵੀ ਆ, ਵਾਰਨਿੰਗ ਵੀ ਆ, ਜਿਹੜੇ ਨਸ਼ਾ ਪੱਤਾ ਕਰਦੇ ਨੇ ਜਾਂ ਵੇਚਦੇ ਨੇ ਜਾਂ ਚੋਰਾਂ ਦਾ ਕੰਮ ਕਰਦੇ ਨੇ ਇਹ, ਕਿਉਂਕਿ ਇੱਥੇ ਕਈ ਬੰਦੇ ਹੈਗੇ ਨੇ ਜਿਹੜੇ ਪਹਿਲਾਂ ਵੀ ਆਪਾਂ ਨੋਮੀਨੇਟ ਹੈਗੇ ਨੇ ਮੁੰਡੇ ਉਹ।
ਠੀਕ ਹੈ ਬਾਈ।
ਤੇ ਵੀ ਸੁਧਰ ਜੋ, ਮੌਕਾ ਹੈਗਾ ਤੁਹਾਡੇ ਕੋਲ ਵੀਰੇ।
ਬਿਲਕੁਲ।
ਠੀਕ ਹੈ ਨਾ?
ਤੇ ਸਰਕਾਰ ਤੁਹਾਡਾ ਸਾਥ ਦੇ ਰਹੀ ਹੈ। ਜੇ ਤੁਸੀਂ ਕਿਸੇ ਸੈਂਟਰ 'ਚ ਜਾਣਾ, ਸੈਂਟਰ 'ਚ ਤੁਹਾਨੂੰ ਦਾਖਲ ਕਰਾ ਦਿੰਦੇ ਆ, ਪਰ ਫਿਰ ਆਹੀ ਇੱਦਾਂ ਹੀ ਹੋਣਾ ਹਾਲ, ਦੇਖ ਲਓ, ਬਖਸ਼ਿਆ ਕੋਈ ਨਹੀਂ ਜਾਣਾ।
ਬਿਲਕੁਲ। ਤਾਂ ਸਰਪੰਚ ਸਾਹਿਬ, ਇਹ ਪੇ ਜਿਹੜੇ ਨਸ਼ੇ ਦੀ ਖੇਪ ਹੈ, ਨਸ਼ਾ ਦਿਨੋਂ ਦਿਨ ਪੰਜਾਬ 'ਚ ਵੱਧਦਾ, ਕੁਝ ਕੰਟਰੋਲ ਹੋਇਆ ਸਰਕਾਰ ਦੇ ਕਰਨ ਨਾਲ, ਤਾਂ ਲੋਕ ਇਹਦਾ ਸਾਥ ਵੀ ਦੇ ਰਹੇ ਨੇ, ਤਾਂ ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਹਾਂਜੀ ਹਾਂਜੀ ਹਾਂ, ਉਹ ਪਤਾ ਕੀ ਆ, ਮੈਂ ਤੁਹਾਨੂੰ ਦੱਸਦਾ ਜੀ, ਅੱਗੇ ਆਪਣੇ ਇੱਥੇ ਜਾਂਦੇ ਸਾਰ ਕੋਈ ਪ੍ਰਵਾਸੀਆਂ ਨੂੰ ਜ਼ਿਆਦਾ ਇਹ ਟਾਰਗੇਟ ਕਰਦੇ ਸੀ ਬੰਦੇ।
ਤੁਹਾਡੇ ਪਿੰਡ ਦਾ ਵੀ ਮੈਂ ਵਿੱਚੇ ਲੈ ਲੈਣਾ। ਠੀਕ ਹੈ ਜੀ।
ਕਦੇ ਵਿਚਾਰੇ ਦਾ ਕਿਸੇ ਦਾ ਫੋਨ ਖੋਹ ਲਿਆ, ਕਦੇ ਕੁਛ ਹੋ ਗਿਆ, ਕਦੇ ਕਿਸੇ ਦੀ ਚੈਨ, ਜਨਾਨੀ ਦੀਆਂ ਬਾਲੀਆਂ ਖੋਹ ਲਈਆਂ। ਹੁਣ ਇਹ ਹੱਦ ਤੱਕ ਬਹੁਤ ਘਟਿਆ ਹੋਇਆ ਜੀ।
ਹਾਂ, ਇਹ ਤਾਂ
ਆਹ ਦਿਨਾਂ 'ਚ ਜਿਹੜਾ ਚੱਕੀ ਆ ਭਗਵੰਤ ਮਾਨ ਨੇ ਡਾਂਗ, ਉਹਦੇ ਕਰਕੇ ਥੋੜ੍ਹਾ ਜਿਹਾ ਘਟਿਆ ਜੀ, ਇਹ ਡਰ ਹੈਗਾ।
ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਬਾਈ, ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਹੋਏ ਨੇ, ਤੇ ਇੱਥੋਂ ਦੇ ਨਗਰ ਨਗਰ ਵੀ ਖੜਾ ਤੇ ਤੁਹਾਡੀ ਉਹਨਾਂ ਨਾਲ ਵੀ ਗੱਲਬਾਤ ਕਰਵਾਉਂਦੇ ਆ। ਚਲੋ ਠੀਕ ਆ, ਤਾਂ ਸਰਪੰਚ ਸਾਹਿਬ ਤੂੰ ਬਹੁਤ ਵਧੀਆ ਕੰਮ ਕਰਿਆ, ਤਾਂ ਸਾਰੀਆਂ ਪੰਚਾਇਤਾਂ ਨੂੰ ਕਰਨਾ ਚਾਹੀਦਾ ਬਾਈ ਇਹ।